ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਜਿਹੜੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ, ਉਹ ਹੈਗੀ ਜੀ ਖਾਸ ਕਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਸੰਬੰਧਿਤ ਹੈ। ਜਿਹੜੇ ਮੇਰੇ ਭੈਣ ਭਰਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਦੇ ਆ, ਕਿਸੇ ਵੀ ਤਰ੍ਹਾਂ ਦਾ ਕੋਰਸ ਕਰ ਰਹੇ ਆ, ਉਹਨਾਂ ਲਈ ਇਹ ਸਾਰੀ ਖਾਸ ਜਾਣਕਾਰੀ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝਾ ਕਰਿਓ। ਮਿਨਿਸਟਰੀ ਆਫ ਐਜੂਕੇਸ਼ਨ ਦੇ ਆਦੇਸ਼ਾਂ ਅਨੁਸਾਰ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਵਿਦਿਆਰਥੀ ਦੀ ABC ID, ABC ID, ਹੁਣ ABC ID ਕੀ ਹੈ ਜੀ? ਅਕੈਡਮਿਕ ਬੈਂਕ ਆਫ ਕ੍ਰੈਡਿਟਸ ਬਣਾਉਣਾ ਜ਼ਰੂਰੀ ਹੈ। ਇਸ ਸੰਬੰਧੀ ਆਪ ਜੀ ਨੂੰ ਪਹਿਲਾਂ ਵੀ ਕਈ ਵਾਰ ਸੂਚਿਤ ਕੀਤਾ ਜਾ ਚੁੱਕਾ ਹੈ। ਆਪ ਜੀ ਨੂੰ ਮੁੜ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਦੇ ਕਾਲਜ ਜਾਂ ਵਿਭਾਗ ਵਿੱਚ ਪੜ੍ਹ ਰਹੇ ਹਰ ਵਿਦਿਆਰਥੀ ਦੀ ABC ID ਭਾਵ ਅਕੈਡਮਿਕ ਬੈਂਕ ਆਫ ਕ੍ਰੈਡਿਟਸ ਬਣਨਾ ਜ਼ਰੂਰੀ ਹੈ। ਠੀਕ ਹੈ ਜੀ। ਜਿੰਨੇ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਿਦਿਆਰਥੀ ਪੜ੍ਹ ਰਹੇ ਹੈ, ਉਹਨਾਂ ਸਾਰਿਆਂ ਲਈ ਹੀ ABC card ਜਿਹੜਾ ID card ਬਣਾਉਣਾ ਉਹ ਬਹੁਤ ਜ਼ਰੂਰੀ ਹੈ। ਹਾਂਜੀ, ਇਹ ABC card ਜਿਹੜਾ ਉਹ ਹਰ ਇੱਕ ਵਿਦਿਆਰਥੀ ਲਈ ਬਣਾਉਣਾ ਬਹੁਤ ਲਾਜ਼ਮੀ ਹੋਊਗਾ। ABC card ਬਣਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਦੇ ਪੋਰਟਲ, ਠੀਕ ਹੈ ਜੀ, PUPXAM ਲਿਖਿਆ ਹੋਇਆ ਜੀ, minations at the rate sorry ac.in ਜਾਂ examination form public ABC ID .aspx ਤੇ ਦਰਜ ਕਰਾਉਣਾ ਯਕੀਨੀ ਬਣਾਇਆ ਜਾਵੇ। ਠੀਕ ਹੈ ਜੀ। ਜਦੋਂ ਵੀ ਤੁਹਾਡਾ ABC card ਬਣ ਜਾਂਦਾ ਹੈ, ਉਹਦੇ 'ਤੇ ਇਹਨੂੰ ਦਰਜ ਕਰਾਉਣਾ ਯਕੀਨੀ ਬਣਾਇਆ ਜਾਵੇ। ਇਹ ਕਾਰਜ ਮਿਤੀ 15/12/2024 ਤੱਕ ਮੁਕੰਮਲ ਕਰਨਾ ਜ਼ਰੂਰੀ ਹੈ। ਠੀਕ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਤਕਰੀਬਨ ਕਰਾ ਲਿਆ ਜਾਵੇ, ਹਰ ਇੱਕ ਵਿਦਿਆਰਥੀ ਲਈ ਬਹੁਤ ਜ਼ਰੂਰੀ ਹੈ। ਜੇਕਰ ਆਪ ਜੀ ਦੇ ਕਿਸੇ ਵੀ ਵਿਦਿਆਰਥੀ ਦੀ ABC ID ਨਹੀਂ ਬਣੀ ਜਾਂ ਅਪਡੇਟ ਕਰਨੀ ਹੈ, ਤਾਂ ਨਵੀਂ ਬਣਾਉਣੀ ਹੈ ਜਾਂ ਅਪਡੇਟ ਕਰਨੀ ਹੈ, ਤਾਂ ਉਸ ਵਿਦਿਆਰਥੀ ਨੂੰ ਹਦਾਇਤ ਕੀਤੀ ਜਾਵੇ ਕਿ ਮਿਤੀ 15/12/2024 ਤੱਕ ਬਿਨਾਂ ਕਿਸੇ ਤਰੁੱਟੀ ਫੀਸ ਤੋਂ ਸੋਧ ਕਰਵਾ ਸਕਦਾ ਹੈ। ਠੀਕ ਹੈ ਜੀ। ਭਾਵ 15 ਦਸੰਬਰ ਤੱਕ ਤੁਹਾਨੂੰ ਬਿਨਾਂ ਲੇਟ ਫੀਸ ਤੋਂ ਤੁਸੀਂ ਇਹਦੇ ਵਿੱਚ ਕੋਈ ਵੀ ਜਿਹੜੀ ਸੋਧ ਉਹ ਕਰਵਾ ਸਕਦੇ ਹੋ ਜੀ। ਇਸ ਉਪਰੰਤ ਵਿਦਿਆਰਥੀ ਦੀ ABC ID ਵਿੱਚ ਦਰਜ ਸੋਧ ਕਰਨ ਲਈ ਯੂਨੀਵਰਸਿਟੀ ਨਿਯਮਾਂ ਅਨੁਸਾਰ ਤਰੁੱਟੀ ਫੀਸ ਵਸੂਲ ਕੀਤੀ ਜਾਵੇਗੀ। ਠੀਕ ਹੈ ਜੀ। ਜੇਕਰ ਤੁਸੀਂ 15 ਤਰੀਕ ਤੋਂ ਬਾਅਦ, ਭਾਵ 16 ਤਰੀਕ ਨੂੰ ਵੀ ਇਸ ਨੂੰ ਕਰਵਾਉਂਦੇ ਹੋ, ਤਾਂ ਉਸ ਤੋਂ ਬਾਅਦ ਤੁਹਾਡੀ ਉਹ ਬਣਦੀ ਫੀਸ ਹੈ ਜਿਹੜੀ ਤੁਹਾਡੇ ਤੋਂ ਉਹ ਲਈ ਜਾਊਗੀ। ਇਸ ਕੰਮ ਨੂੰ ਅਤੀ ਜ਼ਰੂਰੀ ਅਤੇ ਮਿਤੀਬੱਧ ਸਮਝਿਆ ਜਾਵੇ। ਠੀਕ ਹੈ ਜੀ। ਕੰਟਰੋਲਰ ਪ੍ਰੀਖਿਆਵਾਂ ਵੱਲੋਂ ਜਿਹੜਾ ਇਹ ਨੋਟਿਸ ਜਾਰੀ ਹੋਇਆ ਹੈ, ਠੀਕ ਹੈ ਜੀ, ਤਾਂ ਇਹ ਸਾਰੇ ਹੀ ਸਟੂਡੈਂਟਸ ਲਈ ਬਣਾਉਣਾ ਜਿਹੜਾ ਆਪਣਾ ABC card ਬਣਵਾਉਣਾ ਬਹੁਤ ਲਾਜ਼ਮੀ ਹੈ। ਉਸ ਤੋਂ ਬਾਅਦ, ਬਣਾਉਣ ਤੋਂ ਬਾਅਦ ਤੁਸੀਂ ਇਹਨਾਂ ਦੀ ਸਾਈਟ, ਜਿਹੜੀ ਵੈਬਸਾਈਟ ਦਿੱਤੀ ਹੋਈ ਹੈ, ਇਹਦੇ ਉੱਪਰ ਅਪਲੋਡ ਵੀ ਕਰਨਾ ਹੈ। ਚਾਹੇ ਤਾਂ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ, ਜਾਂ ਕਿਸੇ ਵੀ ਆਪਣੇ ਕੈਫੇ ਵਾਲੇ ਤੋਂ ਕਰਵਾ ਸਕਦੇ ਹੋ। ਤਾਂ ਕਿਰਪਾ ਕਰਕੇ ਸਾਰੇ ਹੀ ਵਿਦਿਆਰਥੀਆਂ ਨੂੰ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜਿਓ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਨਾਲ। ਧੰਨਵਾਦ।